ਲਓ ਜੀ ਬਾਈ, ਸਾਹਮਣੇ ਹੈਗਾ ਵਿਆਹ ਵਾਲਾ ਘਰ, ਖੇਤ ਵਾਲੀ ਸਾਈਡ ਤੇ ਵਿਊ ਹੈ। ਤੂੰ ਐਂ ਦੱਸ, ਤੂੰ ਠੇਕੇ ਮਾਰੀ ਜਾਂਦਾ।
ਠੇਕੇ ਮਾਰਨੇ ਹੀ ਆ, ਠੇਕੇਦਾਰੀ ਵੀ ਕਰੀਦੀ ਆ ਜਾਂ ਵਿਹਲੇ ਹੋ ਜਾਂਦੇ।
ਹਾਂ, ਰੋਡੀ ਕਹਿੰਦਾ ਕਿਆ ਬਚਦਾ। ਮਾ ਬਾਈ ਹੁਣ ਇਹ ਤਾਂ ਜਿਹੜਾ ਚਲਾਉਂਦਾ ਉਹੀ ਜਾਣੇ ਮਿਹਨਤ।
ਸ਼ੌਂਕ, ਕੰਮ ਚੱਲਦਾ ਬਸ ਆਈ ਕੋਦਾ।
ਕੰਮ ਚੱਲਦਾ, ਟਰੈਕਟਰ ਰੁੜਦੇ ਘਰ।
ਟਰੈਕਟਰ ਰੁੜਦੇ ਆ ਭਾਵੇਂ ਘਰ ਬੈਟਰੀ ਸੌ ਜੂਗੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਮਾਰਿਆ ਕਹਿੰਦੇ ਇੱਕ ਹੋਰ ਠੇਕਾ ਖੇਤ ਪੱਧਰਾ ਕਰਨੇ ਦਾ। ਪਲਾਉ ਮਾਰੇ, ਹਲ ਮਾਰੇ ਤੇ ਫੇਰ ਕੰਪਿਊਟਰ ਕਰਾ ਚੱਲਦਾ ਏ। ਤੇ ਰੋਡੀ ਜੀ ਕਹਿੰਦੇ ਜੌਂਡੀਅਰ 'ਤੇ ਬੈਠੇ ਆ, ਦੱਬਦੇ ਆ ਕਿਤੇ। ਠੇਕਾ ਮਾਰਿਆ ਬਾਈ, ਬੂਟੇ ਪੱਟੇ, ਖੇਤ ਪੱਧਰਾ ਕਰਕੇ ਦੇਣਾ ਏ। 13ਵੇਂ ਮਹੀਨੇ ਠੇਕਾ ਮਿਲ ਗਿਆ। ਪਹਿਲਾਂ ਰੋਡੀ ਨੂੰ ਮਿਲੋ।
ਨਾ ਟਰੈਕਟਰ ਲੈ ਕੇ ਆਏ, ਟਰੈਕਟਰ ਲੈ ਕੇ ਆਇਆ ਤਾਂ ਚੱਲ ਮੈਂ ਕਿਹਾ ਜੱਗਾ ਉਹ ਲੈ ਜੂਗਾ, ਮਾਂ ਲੈ ਚੱਲਦਾ।
ਹਾਂਜੀ ਬਾਈ। ਹਾਂ, ਰੋਡੀ ਡਰਾਈਵਰ ਕਰਦੇ ਬਣੇ ਆ।
ਬਣ ਗਏ ਡਰਾਈਵਰ ਬਸ।
ਰੋਡੀ ਕਿੱਡਾ ਕਲਾਤਾ ਉੱਪਰ ਤੇ?
ਲੱਗਦਾ ਬਹੁਤ ਬੜਾ ਯਾਰ, ਬਹੁਤ ਬੜਾ ਲੱਗਦਾ ਟਰੈਕਟਰ।
ਹਾਂ, ਜ਼ੋਰ ਕਿੰਨਾ ਕਾ?
ਜ਼ੋਰ ਬਥੇਰਾ ਇਹਨਾਂ 'ਚ।
ਕਹਿੰਦਾ ਜੋਡੀ ਯਾਰ ਜੌਂਡੀਅਰ।
ਬੜਾ ਜੌਂਡੀਅਰ ਨਾ, ਜ਼ੋਰ ਬਹੁਤ ਹੁੰਦਾ ਨਾ ਉਹਦਾ।
ਹਾਲ ਦੇਖਦਾ ਪਿੱਛੇ ਆ ਕੇ ਛੋਟੇ ਹੀ ਪਾਏ ਪਏ ਆ।
ਹਾਲ ਵੀ ਬਹੁਤ ਬੜੇ ਯਾਰ,
ਉਰੇ ਆ ਕੇ ਦੇਖ ਮਾੜਾ ਜੀ। ਵਾਹ ਜੀ ਵਾਹ।
ਹਾਲ ਤਾਂ ਬਹੁਤ ਬੜੇ ਯਾਰ।
ਹਾਂ, ਉਰੇ ਆ ਕੇ ਦੇਖਤਾ
ਸੜਕ ਤਾਂ ਮੈਂ ਕਿਹਾ ਸਾਰੀ ਘੇਰ ਲੈਂਦੇ ਆ।
ਥੋੜੀ ਖਿੱਚ ਲੂਗਾ ਮਾੜਾ ਟਰੈਕਟਰ।
ਹੈਂ, ਮਾੜੇ ਨੂੰ ਕਿੱਥੇ ਖਿੱਚਣੇ ਆ।
ਹਾਂ, ਕਿੱਡੀ ਕੁ ਫਾਟ ਜਾਂਦੀ ਹੈ।
ਬਹੁਤ ਬੜੇ ਯਾਰ।
ਰੋਡੀ ਫਾਟ ਨੂੰ ਦੇਖ ਕੇ ਡਰਦਾ, ਕਹਿੰਦਾ ਬਹੁਤ ਬੜੇ।
ਇਹ ਤਾਂ ਜਿਹੜੇ ਆ ਸੜਕ ਨੂੰ ਮਸੀਂ ਆਏ ਹੋਣੇ ਆ ਤਾਂ ਇਕੱਠੇ ਹੋ ਜਾਂਦੇ ਆ।
ਇਹ ਇਕੱਠੇ ਹੋ ਜਾਂਦੇ ਆ। ਸਾਈਡਾਂ ਪਰ ਤੇ ਐਂ ਜਾ ਕੇ ਇਕੱਠੇ ਹੋ ਜਾਂਦੇ ਆ।
ਤੇ ਹੈ ਬਹੁਤ ਬੜੇ ਆ।
ਉਹ ਬਾਈ ਉੱਧਰ ਬੰਦਾ ਸਾਡਾ ਭੂਸ ਰਿਹਾ ਪਿਆ 65 ਬਾਈ।
ਜਿੱਥੇ ਜਿੱਥੇ ਦੋ ਫਾਟਾਂ ਲਾਉਣੀ, ਇੱਕੋ ਫਾਟ ਲਾਉਣੀ ਉਹਨੇ।
ਇੱਕੇ ਫਾਂਟ ਹੁੰਦੀ ਜਿੱਥੇ ਦੋ ਲਾਉਣੀ ਆ ਇਹਦੀ ਕਿ ਨਹੀਂ।
ਹਾਂ, ਹੋਰ ਕਿਆ ਸਾਰੇ
ਬਾਕੀ ਉਹ ਚੱਲਦਾ ਉਧਰ ਘਰਾੜ। ਰੋਡੀ ਕਹਿੰਦਾ ਪੱਧਰਾ ਕਿਵੇਂ ਹੋਊਗਾ? ਮਹਾ ਇਹਦਾ ਹੁਣ ਮਸ਼ੀਨ ਦੱਸੂਗੀ ਜਾਂ ਬੰਦਾ ਦੱਸੂਗਾ ਜਿਹੜਾ ਚਲਾਉਂਦਾ ਏ।
ਮਸ਼ੀਨ ਦੱਸੋ। ਹਾਂ,
ਹਲੇ ਪਹਿਲੇ ਕਿਹੜੇ ਚੱਲਦੇ ਬਾਈ, ਪਤਾ ਲੱਗਦਾ ਵੀ ਕਿੱਥੇ ਤੇ ਮਿੱਟੀ ਚੱਕਣੀ, ਕਿੱਥੇ ਛੱਡਣੀ।
ਹਾਂ,
ਚਾਰੇ ਪਾਸੇ ਇੱਕ ਵਾਰ ਘੁਮਾ ਕੇ। ਖੇਤ ਥੋੜਾ ਜ਼ਿਆਦਾ ਖਰਾਬ ਹੈ
ਆਹ ਨਹੀਂ ਦੱਸ ਦੇਣਾ।
ਭਾਈ।
ਹਾਂ, ਰੋਟੀ ਨੂੰ ਮੈਂ ਨੇੜੇ ਨੇੜੇ ਜ਼ਰੂਰ ਦੇਖੀ ਵਿਗਾੜਨਾ ਨਹੀਂ ਇਹਨੂੰ।
ਹਟਦਾ ਨਹੀਂ ਤੂੰ। ਤੂੰ ਐਂ ਦੱਸ, ਤੂੰ ਠੇਕੇ ਮਾਰੀ ਜਾਂਦਾ।
ਠੇਕੇ ਮਾਰਨੇ ਹੀ ਆ, ਠੇਕੇਦਾਰੀ ਵੀ ਕਰੀਦੀ ਆ ਜਾਂ ਵਿਹਲੇ ਹੋ ਜਾਂਦੇ।
ਹਾਂ, ਰੋਡੀ ਕਹਿੰਦਾ ਕਿਆ ਬਚਦਾ। ਮਾ ਬਾਈ ਹੁਣ ਇਹ ਤਾਂ ਜਿਹੜਾ ਚਲਾਉਂਦਾ ਉਹੀ ਜਾਣੇ ਮਿਹਨਤ।
ਸ਼ੌਂਕ, ਕੰਮ ਚੱਲਦਾ ਬਸ ਆਈ ਕੋਦਾ।
ਕੰਮ ਚੱਲਦਾ, ਟਰੈਕਟਰ ਰੁੜਦੇ ਘਰ।
ਟਰੈਕਟਰ ਰੁੜਦੇ ਆ ਭਾਵੇਂ ਘਰ ਬੈਟਰੀ ਸੌ ਜੂਗੀ, ਹੋਰ ਕੀ ਚਾਹੀਦਾ।
ਨਹੀਂ ਜੇ ਕਿ ਸਾਰਾ ਖੇਤ ਪਾਉਣਾ ਆਹ ਤਾਂ ਲਾਉਣਾ ਇੱਧਰਲੀ ਸਾਈਡ ਵਾਲਾ।
ਹਾਂ, ਨਾ ਨਾ ਨਾ, ਉਹ ਮਸ਼ੀਨ ਤੇ ਪਰੇ ਪਰੇ ਬਸ ਲੰਬੇ ਲੋਟ ਨੂੰ ਪੰਜ ਸੱਤ ਕੁ ਫਾਂਟਾਂ ਦੇ ਕੇ ਹਲ ਇਕੱਠੇ ਕਰਕੇ ਲੰਘ ਜਿਓ। ਆਹ ਤਾਂ ਕੀ ਖਿੱਚ ਦਵਾਂ।
ਆਹ ਤਾਂ ਨਹੀਂ ਪਾਉਣਾ ਜਿੱਥੇ।
ਇਹ ਨਹੀਂ, ਉਰੇ ਤਾਂ ਆਉਣੀ ਆ ਮਿੱਟੀ।
ਬਸ ਠੀਕ।
ਪੰਜ ਛੇ ਕੁ ਫਾਂਟਾਂ ਲਾ ਕੇ ਲਾਓ।
ਜ਼ਿਆਦਾ ਖਰਾਬ ਹੈ ਬਾਈ ਖੇਤ, ਉੱਚਾ ਨੀਵਾਂ ਹੈ। ਹੁਣ ਤੇ ਹੀ ਭਰ ਕੇ ਥੋਏ ਖਾਲੀ ਹੋਈ ਜਾਂਦਾ। ਇੱਕ ਸਾਈਡ ਤੇ ਵਾਢਾ ਧਰਿਆ ਪਿਆ ਹੈ। ਤੁਹਾਨੂੰ ਪਤਾ ਹੈ ਬੂਟਿਆਂ ਵਾਲਾ ਖੇਤ ਬਾਈ 5 ਸਾਲ ਵਾਹ ਹੁੰਦਾ ਨਹੀਂ ਹੈਗਾ, ਤਵੀਆਂ ਉੱਚੀਆਂ ਨੀਵੀਆਂ ਕਰ ਦਿੰਦੇ ਖੇਤ।
ਜੀ ਬਾਈ, ਬਾਇਆਂ ਦੇ ਰੋਟੀ ਕਿਆ ਕਰੂਗਾ? ਇਕੱਠੇ ਕਰਨੇ, ਚੱਕ ਦੇ ਫਿਰ। ਪਰੇ ਵੀ ਕਿੱਲੀ ਹੋਣੀ ਹੈ, ਪਰੇ ਕਿੱਲੀ ਇੱਕ ਚੱਕ ਦੇ। ਫਾਲਾ ਫੜ ਲੈ ਹੇਠਾਂ, ਫਾਲਾ ਫੜ। ਪਰੇ ਆ ਵਿੱਚ ਲੱਤਾਂ ਜੀਆਂ। ਹਾਂ ਰੋਡੀ ਦੱਬਦਾ ਏ ਕਿ ਪਤਾ ਹੀ ਨਹੀਂ ਇਹਨੂੰ ਪਿੱਛੇ ਪਾਇਆ ਪਿਆ ਕੁਛ।
ਕਿਆ? ਪਤਾ ਨਹੀਂ ਲੱਗਦਾ ਹੈਗਾ।
ਕਾਹਦੇ ਆਓ ਗਿਰ ਗਈ ਪੈਰਾਂ ਕੋਲ।
ਪਤਾ ਨਹੀਂ।
ਨਹੀਂ ਇੰਨੀ ਜਾਨ ਹੈ। ਪਰਵਾਹ ਨਹੀਂ ਬਾਈ, ਇੱਕ ਦੇਖਿਆ ਮੈਂ ਚਲਾ ਕੇ, ਫਾਂਟਾ ਦਾ ਪਤਾ ਹੀ ਨਹੀਂ ਲੱਗਦਾ, ਨਵੇੜਾ ਕਰਦਾ ਹੈਂ। ਲਓ ਜੀ, ਹੁਣ ਅਸੀਂ ਹੋ ਗਏ ਵਿਹਲੇ, ਅਸੀਂ ਚੱਲੇ ਘਰ ਨੂੰ। ਬਾਕੀ ਕੰਮ ਰਹਿ ਗਿਆ ਜੱਗੇ ਦਾ, ਕਹਿੰਦਾ ਮੈਂ ਫਾਈਨਲ ਕਰਿਆ ਆਉਣਾ। ਥੋੜੀ ਭਾਰ ਹੈ, ਨਿੱਗਰ ਮਾਲ ਹੈ, ਦਬਦਾ ਕਿਤੇ ਨਾਟਕ ਯਾਰਾਂ ਰੋਡੀ
ਆਹੀ ਨਾ ਪੱਕੇ ਬਣਾ ਦੇ ਯਾਰ।
ਹੈ। ਇੱਕ ਆਹ ਮੌਜ ਨਹੀਂ ਹੈਗੀ, ਹੁਣ ਇਕੱਠੇ ਕਰਕੇ ਲੈ ਜਾ ਆਪਣੇ, ਨਹੀਂ ਪਹੀ ਚ ਫਸਣੇ ਤੇ। ਤੇ ਤਾਂ ਹੁਣ ਛੋਟੇ ਹੋ ਗਏ। ਫਾਲੀਆਂ ਬਣ ਗਈਆਂ। ਲਓ ਜੀ, ਜੱਗੇ ਦਾ ਰਹਿ ਗਿਆ ਕੰਮ, ਹੁਣ ਇਹ ਪੱਧਰਾ ਕਰਕੇ ਆਉਂਗਾ। ਅਸੀਂ ਚੱਲੇ। ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ। ਕਹਿੰਦੇ ਅੱਜ ਉਹ ਕੰਮ ਕਰਤਾ, ਘਰ ਦੇ ਕਈ ਦਿਨਾਂ ਤੋਂ ਗਲ ਪਏ ਵੇ ਤੇ। ਪਹਿਲਾਂ ਤਾਂ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਨਦੀਤ, ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਬੁਲਾ ਦਿਓ। ਹਾਂਜੀ ਬਾਈ ਜਸ਼ਨ, ਜਸ਼ਨ ਅੱਜ ਇੱਕ ਫਾਇਦਾ ਕਰਤਾ ਤੁਹਾਡਾ।
ਕਿਆ?
ਪੁੱਛੋ ਕਿਆ?
ਕਿਆ?
ਕਹਿੰਦੇ ਗੀਜ਼ਰ ਚਾਲੂ ਕਰਤਾ। ਕਿਆ ਕਰਤਾ?
ਗੀਜ਼ਰ ਚਾਲੂ ਕਰ।
ਕਹਿੰਦੇ ਬਾਈ ਅੱਜ ਗੀਜ਼ਰ ਦੀ ਸਰਵਿਸ ਕਰਾਤੀ ਤੇ ਇੱਕ ਇਹਦੀ ਰਿਲੇ ਰਲੂ ਜੀ ਸੜੀ ਪਈ ਤੀ ਬਾਈ, ਉਹ ਵੀ ਚਾਲੂ ਕਰਤੀ, ਸਿਲੰਡਰ ਭਰਾਤਾ ਤੇ ਹੁਣ ਗਰਮਾ ਗਰਮ ਪਾਣੀ ਗਲ ਬਾਈ ਬੰਦਾ ਨਹਾ ਸਕਦਾ ਏ। ਆਪਾਂ ਤਾਂ ਨਹਾ ਕੇ ਵਿਹਲੇ ਹੋ ਗਏ, ਨਿਆਣੇ ਚੱਲੇ ਜੀ ਦੁੱਧ ਲੈਣ। ਚੱਲੀਏ? ਚਲੋ ਆ ਜਾਓ ਫਿਰ। ਤੇ ਆਪਾਂ ਵੀ ਚੱਲਦੇ ਨਾਲੇ। ਲੜੀਆਂ ਬਾਈ ਤਾਰੀਆਂ ਨਹੀਂ ਹਲੇ ਦੀਵਾਲੀ ਦੀਆਂ, ਜੱਦਾਂ ਹੀ ਲੱਗੀਆਂ ਵੇ ਦੇਖੋ। ਇਹ ਹੁਣ ਵਿਆਹ ਤੇ ਬਾਅਦ ਜਸ਼ਨ ਦੂਈਆਂ ਲੜੀਆਂ ਬਾਲਦੇ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ।
ਟਿਊਸ਼ਨ ਤੇ ਆ ਗਏ ਮੰਮੀ? ਟਿਊਸ਼ਨ ਤੇ ਆ ਗਏ। ਉਧਰ ਲਾਇਆ, ਉਰੇ ਗੱਡੀ ਕੇ ਵੱਜੂਗੀ। ਅੰਦਰ ਲਾਇਆ ਜਾ। ਜਾਣਾ ਹੈ ਤਾਂ ਦੁੱਧ ਲੈਣਾ, ਅੰਦਰ ਖੜਾ ਇਹਨੂੰ ਇੱਕ ਵਾਰ ਜਾ।
ਮੈਂ ਵੀ ਜਾਣਾ ਦੁੱਧ ਲਈ।
ਸਾਈਕਲ ਹੀ ਪਰ ਜਾਊਂਗਾ। ਚੱਲ ਆ ਜਾ ਫਿਰ। ਹਾਂਜੀ ਬਾਈ, ਚਾਰ ਜਣੇ ਚੱਲੇ, ਇੰਨਾ ਭਾਰਾ ਦੁੱਧ। ਕਹਿੰਦੇ ਚਾਰ ਜਾਣੇ ਚੱਲੇ ਬਾਈ ਇਕੱਠੇ ਹੋ ਕੇ ਦੁੱਧ ਲੈਣ। ਦੇਖੋ
ਅਜੇ ਪਿੱਛੇ ਪੰਜਵਾਂ।
ਉਧਰ ਪੰਮੂ ਆਉਂਦਾ ਪਿੱਛੇ, ਸਤਨਾਮ ਵਾਹਿਗੁਰੂ ਕਰਦਾ। ਛੇਵਾਂ ਬੰਦਾ ਵੀ ਆ ਗਿਆ, ਛੇ ਜਾਣੇ ਆ ਗਏ। ਹੌਲੀ ਹੌਲੀ ਚੱਲੇ ਬਾਈ। ਆ ਦੇਖੋ ਬੱਚਿਆਂ ਦੇ ਨਾਲ ਆਪਾਂ ਵੀ ਜਾ ਰਹੇ ਕਹਿੰਦੇ ਅੱਜ ਡੈਰੀ ਦੇ ਬੈਕ ਸਾਈਡ ਬਾਈ ਕਣਕ ਕੰਨੀ ਵੀ ਗੇੜਾ ਮਾਰਨਾ ਹੈ। ਲਓ ਜੀ ਬਾਈ, ਜਿੱਥੇ ਟੈਂਟ ਲੱਗਣਾ ਏ, ਕਹਿੰਦੇ ਆਪ ਹੀ ਜਗ੍ਹਾ ਪੱਧਰੀ ਕਰਤੀ ਅੱਜ, ਸੁਹਾਗਾ ਮਾਰ ਕੇ ਐਨ ਬਣਾਤੀ। ਵਿਚਾਲੇ ਇੱਕ ਵੱਟ ਤੀ, ਵੱਟ ਵੀ ਚੱਕਤੀ ਬਾਈ, ਵੱਟ ਪਰ ਵੀ ਸੁਹਾਗਾ ਮਾਰ ਕੇ ਐਨ ਬਣਾਤੀ। ਹੁਣ ਇੱਕ ਖੇਤ ਹੋ ਗਿਆ ਇਹ। ਏਰੀਆ ਬਹੁਤ ਆ ਬਾਈ, ਐਨ ਖੁੱਲਾ ਡੁੱਲਾ ਟੈਂਟ ਲੱਗ ਜਾਣਾ। ਦੇਖੋ ਇੱਥੇ ਵੱਟ ਤੀ ਬਾਈ ਇਹਦੀ ਸੇਧ ਨੂੰ, ਉਹ ਨੱਕੇ ਦੀ ਉਹ ਵੱਟ ਦਾ ਹੁਣ ਨੰਬਰ ਚੱਕਤਾ, ਬਣ ਗਿਆ ਖੇਤ ਐਨ। ਬਾਕੀ ਹੁਣ ਗੱਲਬਾਤ ਟੈਂਟ ਵਾਲਾ ਬਾਈ ਬਣਾਉਂਗਾ, ਦੇਖਦੇ ਕਿੱਦਾਂ ਦੀ ਬਣਾਉਂਦਾ ਬਾਈ। ਕਹਿੰਦੇ ਟੈਂਟ ਹੈ ਵਧੀਆ, ਕਾਰੀਗਰ ਬੰਦਾ ਏ। ਬਾਕੀ ਟੈਂਟ ਵਾਲੇ ਹੈ ਸਾਡੇ ਬਾਈ ਕਈ ਵੀਰ, ਜਿਹੜਾ ਨੇਤਰ ਬਾਈ ਨੇ ਕਰਿਆ ਉਹਦੇ ਸਮਾਨ ਸਮੂਨ ਵੀ ਵਧੀਆ ਏ। ਬਾਕੀ ਲੱਗੇ ਤਾਂ ਪਤਾ ਲੱਗੂਗਾ ਹੁਣ ਕਿਆ ਸਿਸਟਮ ਹੈ। ਆ ਰਹਿ ਗਿਆ ਜੀ ਲਸਣ ਲੂਸਣ ਜਿਹਾ ਆਪਣਾ, ਲਸਣ ਦੇ ਪਿੱਛੇ ਪਿੱਛੇ ਕੰਮ ਹੋ ਗਿਆ ਸਾਰਾ ਹੀ, ਸੁਹਾਗਾ ਵੱਜ ਗਿਆ। ਬਾਕੀ ਸ਼ਾਮ ਦਾ ਟਾਈਮ ਹੈ ਬਾਈ। ਉਹ ਸਾਹਮਣੇ ਲੜੀਆਂ ਲੱਗੀਆਂ ਬਾਈ ਨੇਤਰ ਬਾਈ ਇਹਨਾਂ ਦੇ, ਹਿੱਲ ਗਈਆਂ ਤੀਆਂ, ਅੱਧੀਆਂ ਕੁ ਬਲਦੀਆਂ, ਅੱਧੀਆਂ ਕੁ ਹਾਲੇ ਸੈਟਿੰਗ ਹੋ ਰਹੀ ਆ।